ਅੰਮਰ ਸਰ ਮੈਂ ਸੜਕ ਤੇ ਜਾ ਰਿਹਾ ਸੀ ਮੈਨੂੰ ਇੱਥੇ ਇਹਨਾਂ ਸੰਗਤਾਂ ਨੇ ਰੋਕਿਆ ਹੈ 14 ਕਿਲੋ ਕਿਸੇ ਨੂੰ ਮਿਲਦੀ ਕਣਕ ਇਹਨੂੰ 15 ਮਿਲਦੀ ਆ ਕਿਸੇ ਦਾ ਗੂਠਾ ਨਹੀਂ ਲੱਗਦਾ ਹੁਣ ਜਿਹੜੀ ਆ ਗਰੀਬਾਂ ਦੇ ਕਾਰਡ ਕੱਟੇ ਗਏ ਜੇ ਤੇ ਜਿਹੜਾ ਸਾਡਾ ਕਾਰਡ ਆ ਕਾਰਡ ਦੇ ਵਿੱਚੋਂ ਵੀ ਦੋ ਮੈਂਬਰਾਂ ਦਾ ਨਾਂ ਹੀ ਢਾਹ ਦਿੱਤਾ ਪਹਿਲਾਂ ਚਲੋ ਮਿਲਦੀ ਜਦੋਂ ਤੁਹਾਡਾ ਟਾਈਮ ਹੀ ਹੋਰ ਸਾਰਿਆਂ ਨੂੰ ਕਣਕ ਮਿਲਦੀ ਕੋਈ ਵੀ ਨਹੀਂ ਦੁਖੀ ਹਗਾ ਹੁਣ ਸਾਰੇ ਜਿੰਨੇ ਵੀ ਅਗੇ ਨਾ ਇਹਨਾਂ ਸਾਰਿਆਂ ਵਿਚਾਰਿਆਂ ਦੀਆਂ ਰੋਟੀਆਂ ਬੱਜੀਆਂ ਦਾ ਬੱਜੀਆਂ ਰਹਿ ਜਾਂਦੀਆਂ ਮਤਲਬ ਬਿਜਲੀ ਦੇ ਬਿੱਲ ਵੀ ਆਉਂਦੇ ਹੋਣੇ ਤੁਹਾਡੇ ਬਿੱਲ ਚੈੱਕ ਕਰ ਸਕਦੇ ਸਰ ਜੀ 5000 ਰੁਪਿਆ ਬਿੱਲ ਆਇਆ ਜੇ 2500 ਰੁਪਿਆ ਕਰਦਾ ਕਰਾਇਆ ਤੇ ਮੈਂ ਗਰੀਬ ਨੇ ਕਿੱਥੋਂ ਦੇ ਦੇਣਾ 400 ਰੁਪਿਆ ਦਿਹਾੜੀ ਚ ਸਮਝੋ ਗੱਲ ਹੈ ਕਿ ਝਾੜੂ ਵਾਲੇ ਨੇ ਬੜਾ ਝੂਠ ਬੋਲ ਕੇ ਲੋਕਾਂ ਦੀਆਂ ਭਾਵਨਾ ਪੰਜਾਬੀਆਂ ਦੇ ਭਾਵਨਾ ਨਾਲ ਖੇਡੇ ਉਹਨਾਂ ਨੂੰ ਪਤਾ ਸੀ ਕਿ ਜਿਹੜੇ ਪੰਜਾਬੀ ਬੜੇ ਮਿਹਨਤੀ ਹੈ ਉਹਨਾਂ ਨੂੰ ਗੱਲਾਂ ਜਲਾ ਲਿਆ ਤੇ ਪੰਜਾਬ ਤੇ ਉੱਤੇ ਕਬਜ਼ਾ ਕਰਕੇ ਲੁੱਟਣ ਲੱਗੇ ਆ ਤਾਂ ਜਿਵੇਂ ਅੰਗਰੇਜ਼ ਤੇ ਮੁਗਲ ਆਏ ਸੀ ਉਵੇਂ ਲੁੱਟਦੇ ਆ ਕਿ ਭਗਵੰਤ ਮਾਨ ਪਿਛਲੇ 2 ਸਾਲਾਂ ਦਾ ਕਿਸੇ ਗਲੀ 'ਚ ਨਹੀਂ ਗਿਆ ਕਿਸੇ ਘਰ 'ਚ ਜੇ ਹਿੰਮਤ ਹੈ ਭਗਵੰਤ ਮਾਨ ਦੀ ਜਿਹੜੇ ਆਪਣੇ ਆਪ ਨੂੰ ਆਮ ਆਦਮੀ ਕਹਿੰਦਾ ਸੀ ਇਸ ਚੌਂਕ ਤੇ ਆ ਕੇ ਇਹਨਾਂ ਨੂੰ ਮਜ਼ਦੂਰਾਂ ਨੂੰ ਆ ਕੇ ਮਿਲੇ ਹਾਂਜੀ ਹਾਂਜੀ ਉਹਨੂੰ ਮਿਲਣਾ ਚਾਹੀਦਾ ਉਹਨੂੰ ਤੁਸੀਂ ਇਦਾਂ ਖਲੋਤੇ ਆਂ ਵੀ ਆਪ ਆਮ ਜਨਤਾ ਦੇ ਵਿੱਚ ਤੁਸੀਂ ਖਲੋਤੇ ਜੇ ਉਹ ਤਾਂ ਉਹ ਨਹੀਂ ਸਾਨੂੰ ਖਲੋਣ ਦਿੰਦੇ ਜਿਹੜਾ ਹੁਣ ਹੁਣ ਜਦੋਂ ਜਾਂਦਾ ਹੈ ਹੁਣ ਤਾਂ ਘਰੋਂ ਨਿਕਲਦਾ 1000 ਬੰਦਾ ਪੁਲਿਸ ਦਾ ਨਾਲੇ ਖੇ ਜਾਂਦਾ ਹੈ ਕਿਉਂ ਡਰਾਂ ਉਹਨੂੰ ਜੇ ਅਸੀਂ ਖੜੇ ਆਂ ਕਿਉਂ ਡਰਾਂ ਨਾ ਰਖ ਲਿਆ ਆਮ ਆਦਮੀ ਪਾਰਟੀ ਪਰ ਹੈ ਠੱਗਾਂ ਦੀ ਪਾਰਟੀ ਆ ਜਿੰਨੀ ਜਿੰਨੀ ਜਗ੍ਹਾ ਤੇ ਆਪਣੇ ਆਪਣੀ ਸ਼ਕਲ ਆਪਣੇ ਕੰਨਾਂ ਦੇ ਲਾਈ ਹੈ ਲੋਕੀ ਇਹਦੇ ਤੇ ਝਾੜੂ ਫੇਰਨਗੇ ਮਦਮਾ ਉਹ ਵੀ ਇਹਨਾਂ ਨੇ ਮਾਈਕ ਮਾਈਕ ਵਾਲੀ ਮਾਈਕ ਚ ਵਾਰ 11 ਕਿਲੋ ਕਿਸੇ ਨੂੰ ਮਿਲਦੀ ਕਣਕ ਕਿਸੇ ਨੂੰ 15 ਮਿਲਦੀ ਆ ਕਿਸੇ ਦਾ ਗੂਠਾ ਨਹੀਂ ਲੱਗਦਾ ਜਦੋਂ ਇਹਨਾਂ ਨੇ ਕਿਹਾ ਵੀ ਮੈਂ ਤੁਹਾਡਾ ਨਾਂ ਦਾ ਬੰਦੀ ਕੀਤੀ ਜਿਹੜਾ ਆਧਾਰ ਕਾਰਡ ਮੈਂ ਜਦੋਂ ਰੱਖਿਆ ਆ ਸਾਰੀਆਂ ਸਕੀਮਾਂ ਛੱਡ ਕੇ ਆਧਾਰ ਕਾਰਡ ਮੈਂ ਕੀਤਾ ਇਹਨਾਂ ਨੇ ਇਹ ਧਾਰ ਕਾਰਡ ਦੇ ਕਿਉਂ ਨਹੀਂ ਸਾਰਿਆਂ ਜੀਆਂ ਦੀ ਕਣਕ ਮਿਲਣੀ ਚਾਹੀਦੀ ਇੱਕ ਵੀ ਪੈਨਸ਼ਨ ਵੀ ਕੱਟਦੀ ਮੈਂ ਸਿਨ ਪੈਨਸ਼ਨ ਵੀ ਕੱਟੀਆਂ ਆਟਾ ਦਾਲ ਦੀ ਸਕੀਮ ਜਿਹੜੀ ਨਾ ਉਹ ਤੁਸੀਂ ਚਲਾਈ ਸੀ ਸ਼ੁਰੂਆਤ ਤੁਹਾਡੇ ਤੋਂ ਹੋਈ ਜੇ ਤੇ ਬਾਕੀ ਹਾਲਾਤ ਨੂੰ ਲੂਤ ਨਹੀਂ ਕੋਈ ਵੀ ਬਦਲੇ ਉਹ ਸਗੋ ਤੁਸੀਂ ਦੇ ਸਾਰਾ ਕੰਮ ਜਿਹੜਾ ਗਰੀਬਾਂ ਤੱਕ ਵੀ ਤੁਸੀਂ ਵੰਡੀ ਕਣਕ ਪਰ ਹੁਣ ਜਿਹੜੀ ਆ ਗਰੀਬਾਂ ਦੇ ਕਾਰਡ ਕੱਟੇ ਗਏ ਜੇ ਤੁਸੀਂ ਹਿਸਾਬ ਨਾਲ ਇਹਨੇ ਹਾਲਾਤ ਮਾਰੇ ਹੋਗੇ ਟਾਈਆਂ ਤੇ ਨਾ ਸਾਲਾਂ ਦਾ ਬੱਚਾ ਨਾਲ ਲੈ ਕੇ ਜਾਂਦੇ ਹਾਊਸਕੀਪਿੰਗ ਦਾ ਕੰਮ ਕਰਦੇ ਆ ਘਰ ਦੇ ਮੇਰੇ ਅਸੀਂ ਵੀ ਹੁਣ ਵੇਖ ਲੋ ਸਾਰੀ ਤੇੜੀ ਖਲੋਤੇ ਆ ਤੇ ਜਿਹੜਾ ਸਾਡਾ ਕਾਰਡ ਆ ਕਾਰਡ ਦੇ ਵਿੱਚੋਂ ਵੀ ਦੋ ਮੈਂਬਰਾਂ ਦਾ ਨਾਮ ਹੀ ਢਾ ਸਕਦਾ ਪਹਿਲਾਂ ਚਲੋ ਮਿਲਦੀ ਜਦੋਂ ਤੁਹਾਡਾ ਟਾਈਮ ਹੀ ਹੋਰ ਸਾਰਿਆਂ ਨੂੰ ਕਰਕੇ ਮਿਲਦੀ ਕੋਈ ਵੀ ਦੁਖੀ ਹੈਗਾ ਹੁਣ ਸਾਰੇ ਜਿੰਨੇ ਵੀ ਹੈਗੇ ਨਾ ਇਹਨਾਂ ਸਾਰਿਆਂ ਵਿਚਾਰਿਆਂ ਦੀਆਂ ਰੋਟੀਆਂ ਬੱਜੀਆਂ ਦਾ ਬੱਜੀਆਂ ਰਹਿ ਜਾਂਦੀਆਂ ਜੀ ਹਾਂਜੀ ਪਾਣੀ ਦੇਖੋ ਪਾਣੀ ਗੰਦਾ ਆਉਂਦਾ ਹੈ ਨਾ ਕੋਈ ਕੇ ਕਦ ਕੋਸ਼ਿਸ਼ ਕਰਦੇ ਪਾਣੀ ਵੇਰ ਦਰੇ ਆ ਆ ਦੱਸ ਰਿਹਾ ਕਿ ਕਿੰਨਾ ਪਾਣੀ ਗੰਦਾ ਆ ਪੀਣ ਵਾਲਾ ਪਾਣੀ ਮਤਲਬ ਕੀ ਪੀਓ ਕਿੰਨਾ ਵੇਰ ਦਨਾ ਕਿਹੜਾ ਲੱਗਦਾ ਹੈ ਪ੍ਰੋਫੈਸਰ ਆਹ ਮੈਂ ਅੱਜ ਹਾਂਜੀ ਮੈਂ ਅੰਮਰ ਸਰ ਮੈਂ ਸੜਕ ਤੇ ਜਾ ਰਿਹਾ ਸੀ ਮੈਨੂੰ ਇੱਥੇ ਇਹਨਾਂ ਸੰਗਤਾਂ ਨੇ ਰੋਕਿਆ ਆਪਣਾ ਦੁੱਖ ਰਣੂ ਵਾਸਤੇ ਆ ਮੈਨੂੰ ਕਹਿ ਰਹੇ ਆ ਕਿ ਰੋਜ਼ ਮਜ਼ਦੂਰ ਰੋਜ਼ ਹਰ ਰੋਜ਼ ਇਸ ਚੌਂਕ ਤੇ ਆ ਮਜ਼ਦੂਰ ਖੜਦੇ ਆ ਆਪਣੇ ਕੋਈ ਇੱਥੇ ਲੋਕਾਂ ਨੂੰ ਕੋਈ ਮਜ਼ਦੂਰੀ ਦੇ ਪਾਸੇ ਲੋਡ ਹੋਏ ਆ ਕਹਿ ਰਹੇ ਸੀ ਕਿ 20 ਰੁਪਏ ਆਟੋ ਕਰਕੇ ਜਾਂ ਕੁਝ ਕਰਕੇ ਮਸਾ ਇੱਥੇ ਪਹੁੰਚਦੇ ਆ ਇਨਾਂ ਦੀਆਂ ਜਿੰਨੀਆਂ ਸਹੂਲਤਾਂ ਬਾਦਲ ਸਾਹਿਬ ਨੂੰ ਦਿੱਤੀਆਂ ਸਾਰੀਆਂ ਬੰਦ ਆਟਾ ਦਾਲ ਛਗਨ ਪੈਨਸ਼ਨ ਮਤਲਬ ਬਿਜਲੀ ਦੇ ਬਿੱਲ ਵੀ ਆਉਂਦੇ ਹੋਣੇ ਥੋੜੇ 5000 ਰੁਪਏ ਤੇ 11 20 11 ਸੇ ਜਾ ਕੇ ਮੇਰਾ ਬਿੱਲ ਚੈੱਕ ਕਰ ਸਕਦੇ ਸਰ ਜੀ 5000 ਰੁਪਏ ਬਿੱਲ ਆਇਆ ਜੇ 2500 ਰੁਪਏ ਘਰ ਦਾ ਕਿਰਾਇਆ ਤੇ ਮੈਂ ਗਰੀਬ ਨੇ ਕਿੱਥੋਂ ਦੇ ਦੇਣਾ 400 ਰੁਪਏ ਦਿਹਾੜੀ 'ਚ ਸਮਝੋ ਕੀ ਅਭੀ ਦਿਹਾੜੀ ਲਾਵਾਂਗੇ ਸ਼ਹਿਰ ਆਣ ਕੇ ਮਹਾਰਾਜੇ ਇੱਥੇ ਸਾਨੂੰ ਦਿਹਾੜੀ ਨਹੀਂ ਮਿਲਦੀ 10-10 ਦਿਨ ਹੋ ਗਏ ਜੋ 15-15 ਹੀ ਮੁੜ ਕੇ ਜਾਂਦੇ ਆਂ ਸਰਦਾਰ ਜੀ ਮਾਤਾ ਜੀ ਚੌਂਕ ਦੇ ਵਿੱਚ ਮਿਤਰੀ ਮਜ਼ਦੂਰ ਹੁਣ ਤੇ ਠੇਕੇਦਾਰਾਂ ਦੇ ਰੇਟ ਬੜੇ ਵੱਜਣ ਮਾਣਾ ਬੰਦਾ ਮਿਤਰੀ ਨਿਵਾ ਸਕਦਾ ਕਿਤੇ ਲੱਗਦੀ ਆ ਮਹਾਰਾਜਪੁਰ ਆ ਜਿਹੜਾ ਝਾੜੂ ਵਾਲਿਆਂ ਨੇ ਨਾ ਜਮਾਂ ਹੀ ਬਰਬਦ ਕਰਦਾ ਸੁਭਾ। ਸਹੀ ਖਲੋਤੇ ਨੇ ਇਦਾਂ। ਉਦੋਂ ਜਦੋਂ ਅਸੀਂ ਮੈਂ ਨਾ ਇਦਾਂ ਪਾਸੇ ਕਰਾ ਦਿੰਦੇ ਸਾਰਿਆਂ ਨੂੰ ਲਾਗੇ ਨਹੀਂ ਆਉਣ ਦਿੰਦੇ। ਤੁਸੀਂ ਇਦਾਂ ਖਲੋਤੇ ਆਂ ਵੀ ਆਪ ਆਮ ਜਨਤਾ ਦੇ ਵਿੱਚ ਤੁਸੀਂ ਖਲੋਤੇ ਜੇ। ਉਹ ਨਹੀਂ ਸਾਨੂੰ ਖਲੋਉਂ ਦਿੰਦੇ। ਜਿੰਨ ਲੱਖ ਦਾ ਇਲਾਜ ਫਰੀ ਹੁੰਦਾ ਹੈ ਹੁਣ। ਮੈਂ ਨਹੀਂ ਕਿਸਦਾ ਵੀ ਇੱਕ ਦੀ ਮੈਡੀਕਲ ਲਾਈ ਜਿਹਨਾਂ ਨੇ ਸਕੀਮ ਲਾਈਪਰ ਚੱਲਦਾ ਪਛਣਾ ਗਾ ਜੀ। ਕਰਦੇ ਆਪਾਂ ਕਰਦੇ ਆ ਨਾ। ਮੈਂ ਇੱਕ ਨਸ਼ਾ ਦਾ ਬੜਾ ਵਿਗਦਾ ਜੀ। ਨਸ਼ਾ ਬੋਲਦਾ ਨਸ਼ਾ ਬੋਲਦਾ ਨਸ਼ਾ ਬੋਲਦਾ ਜੀ ਨਸ਼ਾ ਨਸ਼ਾ ਕਰ ਕਰ ਵਿੱਚ ਨਾ ਭਾਈ ਚੋਚਰ ਦੇ ਵਿੱਚ ਭਾਈ ਛਰਿਆਂ ਦੇ ਵਿੱਚ ਦੇ ਸਾਥੀ ਆਟਾ ਆਟਾ ਮਿਲ ਜਾਂਦੀ ਹੈ ਆਟਾ ਮੈਂ ਨਸ਼ਾ ਵਧੂ ਮੈਂ ਜਨ ਲੋਕ ਕੋਈ ਨਸ਼ਾ ਨਹੀਂ ਕੋਈ ਗੱਲ ਹੋ ਰਹੀ ਹੈ ਕੋਈ ਨਾ ਗੱਲ ਸਭ ਕੁਝ ਹੈ ਕੋਈ ਚਾਂਸ ਕੋਈ ਮੋਟਰਸਾਈਕਲ ਲੈ ਲੈਂਦਾ ਵਾ ਮੋਟਰਸਾਈਕਲ ਲੈ ਲੈਂਦਾ ਮਜ਼ਦੂਰ ਬੰਦਾ ਕਿਸ਼ਤਾਂ ਦੇ ਉਹਦੇ ਕੋਲ ਲਾਇਸੈਂਸ ਬਣਾਉਣ ਵਾਸਤੇ ਵੀ 6000 ਰੁਪਏ ਚਾਹੀਦਾ ਚਾਹੀਦਾ ਨਾ ਹੋਰ ਨਹੀਂ ਕੋਈ ਉਹਦੇ ਲਾਇਸੈਂਸ ਹੀ ਬਣਾ ਦੇਣ ਚੌਂਕਾ ਵਾਲੇ ਬੰਦਿਆਂ ਦਾ ਹੈਂ ਫਿਰ ਇੱਕ ਹੋਰ ਗੱਲ ਸੁਣਾ ਮੰਨ ਲਓ ਸਰਕਾਰ ਦੇ ਦੇਖੋ ਗੱਲ ਹੈ ਗੱਲ ਹੈ ਕਿ ਝਾੜੂ ਵਾਲੇ ਨੇ ਬੜਾ ਝੂਠ ਬੋਲ ਕੇ ਲੋਕਾਂ ਦੀਆਂ ਭਾਵਨਾਵਾਂ ਪੰਜਾਬੀਆਂ ਦੇ ਭਾਵਨਾਵਾਂ ਨਾਲ ਖੇਡੇ ਉਹਨਾਂ ਨੂੰ ਪਤਾ ਸੀ ਕਿ ਵਿਛੜੇ ਪੰਜਾਬੀ ਬੜੇ ਮਿਹਨਤੀ ਹੈ ਉਹਨਾਂ ਨੂੰ ਗੱਲਾਂ ਜਲਾ ਲਿਆ ਤੇ ਪੰਜਾਬ ਤੇ ਉੱਤੇ ਕਬਜ਼ਾ ਕਰਕੇ ਲੁੱਟਣ ਲੱਗੇ ਆਤਾ ਜਵੇਂ ਅੰਗਰੇਜ਼ ਤੇ ਮੁਗਲ ਆਏ ਸੀ ਉਵੇਂ ਲੁੱਟਦੇ ਆ ਕਿ ਭਗਵੰਤ ਮਾਨ ਪਿਛਲੇ 2 ਸਾਲਾਂ ਦਾ ਕਿਸੇ ਗਲੀ ਚ ਨਹੀਂ ਗਿਆ ਕਿਸੇ ਘਰ ਚ ਜੇ ਹਿੰਮਤ ਹੈ ਭਗਵੰਤ ਮਾਨ ਦੀ ਜਿਹੜੇ ਆਪਣੇ ਆਪ ਨੂੰ ਆਮ ਆਦਮੀ ਕਹਿੰਦਾ ਸੀ ਇਸ ਚੌਂਕ ਤੇ ਆ ਕੇ ਇਹਨਾਂ ਨੂੰ ਮਜ਼ਦੂਰਾਂ ਨੂੰ ਆ ਕੇ ਮਿਲੇ ਹਾਂਜੀ ਹਾਂਜੀ ਉਹਨੂੰ ਮਿਲਣਾ ਚਾਹੀਦਾ ਉਹਨੂੰ ਜਿਹੜਾ ਹੁਣ ਹੁਣ ਜਦੋਂ ਜਾਂਦਾ ਹੈ ਹੁਣ ਤਾਂ ਘਰੋਂ ਨਿਕਲਦਾ 1000 ਬੰਦਾ ਪੁਲਿਸ ਦਾ ਨਾਲੇ ਕੇ ਜਾਂਦਾ ਹੈ ਕਿਉਂ ਡਰਦਾ ਉਹਨੂੰ ਜੇ ਅਸੀਂ ਖੜੇ ਆਂ ਕਿਉਂ ਡਰ ਹੈ ਨਾਂ ਰੱਖ ਲਿਆ ਆਮ ਆਦਮੀ ਪਾਰਟੀ ਪਰ ਹੈ ਠੱਗਾਂ ਦੀ ਪਾਰਟੀ ਸਾਰੇ ਇੱਕ ਆ ਜਿੰਨੀ ਜਿੰਨੀ ਜਗ੍ਹਾ ਤੇ ਆਪਣੇ ਆਪਣੀ ਸ਼ਕਲ ਆਪਣੇ ਕੰਨਾਂ ਤੇ ਲਾਈ ਹੈ ਲੋਕੀ ਇਹਦੇ ਤੇ ਝਾੜੂ ਫੇਰਨਗੇ ਮੈਨੂੰ ਆ